ਮਾਨਸਾ ਜ਼ਿਲ੍ਹੇ ਦੀ ਬਡਲਾੜਾ ਤਹਿਸੀਲ ਚ ਨਿਗਰਾਨੀ ਦੇ ਵਿੱਚ ਰੱਖੇ ਹੋਏ ਇੱਕ ਚਪੜਾਸੀ ਨੇ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਇੱਕ ਜਿਹਾ ਵੱਡਾ ਡਾਕਾ ਮਾਰ ਦਿੱਤਾ ਹੈ ਕਿ ਕੰਨੋਂ ਕੰਨ ਬੈਂਕ ਦੇ ਕਰਮਚਾਰੀਆਂ ਨੂੰ ਪਿੰਕ ਤੱਕ ਨਹੀਂ ਪਈ ਤੇ ਜਦੋਂ ਤੱਕ ਬੈਂਕ ਕਰਮਚਾਰੀਆਂ ਨੂੰ ਤੇ ਮੈਨੇਜਰ ਨੂੰ ਇਸ ਘਟਨਾ ਦਾ ਪਤਾ ਲੱਗਿਆ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਜੀ ਹਾਂ ਦਾਦ ਜੀ ਹੈ ਕਿ ਪੰਜਾਬ ਨੈਸ਼ਨਲ ਬੈਂਕ ਦੇ ਇੱਕ ਚਪੜਾਸੀ ਨੇ ਬੈਂਕ ਦੀ ਤਜ਼ੋਰੀ ਦੇ ਵਿੱਚ ਰੱਖੇ 37 ਟੋਲੇ ਸੋਨੇ ਦੇ ਉੱਤੇ ਹੱਥ ਸਾਫ ਕਰ ਦਿੱਤਾ ਜਿਸ ਦੀ ਬਾਜ਼ਾਰ 'ਚ ਕੀਮਤ 40 ਤੋਂ 50 ਲੱਖ ਦੱਸੀ ਜਾ ਰਹੀ ਹੈ ਜਿਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ ਤਾਂ ਪੁਲਿਸ ਵੱਲੋਂ ਮਾਮਲੇ 'ਚ ਜਾਂਚ ਸ਼ੁਰੂ ਕਰ ਦਿੱਤੀ ਹੈ ਜੀ ਜਾਣਕਾਰੀ ਬੈਂਕ ਮੈਨੇਜਰ ਨੇ ਵੀ ਸਾਂਝੀ ਕੀਤੀ ਇਸ ਤਰੀਕੇ ਦੇ ਦਿਨ ਸਾਡੇ ਇੰਕਵੈਸੈਂਸ ਹੋਆ ਮਾੜਾ ਜਿਹਾ 105 ਸੀਨੀਅਰ ਅਫਸਰ ਸਟੈਂਟਡ ਬੀ ਐਨ ਕੰਟਰੀ ਰਿਪੋਰਟਸ ਤੋਂ गुरप्रीत तो सिंह नाम है ना उन्होंने तो करीब दस बजे हमारे गोल्ड से खोलने को तो की कोशिश की मेरी और मेरे लोन ऑफिसर की चाबी चोरी करके और उसने करीब तीन सौ सैंतीस ग्राम गोल्ड जो है छ पाउच गोल्ड के शेप से उसने निकाल दिया और दो पाउच जो शायद बजाज फाइनेंस से लोन कराएगा और चार घर वाली को दिया वो अंडर है पुलिस कस्टडी में है बनकर भी और इसकी कीमत तो कितनी होगी टोटल जो सोना चोरी हुआ है इनकी कीमत अगर बैंक के हिसाब से देखें तो करीब पैतीस लाख के करीब है बैंक का जो रेट है नवासी से चौदह पर ग्राम है

बाईस तारीख की चोरी को इसने कबूल किया है तो क्योंकि तेईस तारीख को बाजार के नाते शायद हुआ जैसे आपने कहा भगवान का शुक्र मनाते हो तो सिक्योरिटी का आपका कोई जहाँ देख रेख नहीं है ऐसे चोरी लगातार कर रहे हैं ज्यादा भी कुछ नहीं कर रहे पहली बार इसने किया है तो जो सेफ की सब की होती है चाबी वो किसकी कस्टडी में होती है वो एक मैनेजर के कस्टडी में होती है दो चाबी तीन चाबिया होती है ਪਲੀਜ਼ ਦੋ ਚਾਰੀਆਂ ਜੋ ਆਪੀ ਨੂੰ ਜ਼ਰੂਰ ਜ਼ੋਨ ਆਪਣੇ ਕੋਲ ਤੋਂ ਆ ਸਕਦਾ ਹੈ। ਉਤੇ ਪ੍ਰੋਜਾ ਕਹਿੰਦਾ ਕਿ ਉਹਨਾਂ ਨੂੰ ਚੋਰੀ ਦੀ ਘਟਨਾ ਦੀ ਸੂਚਨਾ ਮਿਲੀ ਹੈ ਤੇ ਇਸ ਮਾਲ ਦੇ ਵਿੱਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਇਹ ਜਿਹੜਾ ਸਾਡੇ ਕੋਲੇ ਪੀਐਲਬੀ ਬੈਂਕ ਭਲਾੜਾ ਦੇ ਵਿੱਚ ਜਿਹੜੀ ਬ੍ਰਾਂਚ ਹੈ ਇਹਨਾਂ ਦੀ ਉੱਥੋਂ ਸਾਡੇ ਜਿਹੜੇ ਉਹਨਾਂ ਦੇ ਮੈਨੇਜਰ ਨੇ ਸੰਦੀਪ ਕੁਮਾਰ ਉਹਨਾਂ ਤੋਂ ਸਾਨੂੰ ਜਿਹੜੀ ਕੰਪਲੇਂਟ ਮਿਲੀ ਸੀ ਕੱਲ 30 ਤਰੀਕ 30 ਨੂੰ ਤੇ ਉਹਨਾਂ ਤੋਂ ਕੰਪਲੇਂਟ ਤੋਂ ਜਿਹੜੇ ਅਸੀਂ ਐਫਆਈਆਰ ਨੂੰ ਦਰਜ ਕਰਤੀ ਹੈ ਚੋਰੀ ਦੀ ਉਹਨਾਂ ਨੇ ਕੰਪਲੇਂਟ ਦੇ ਵਿੱਚ ਲਿਖਿਆ ਵੀ ਜਿਹੜਾ ਸਾਡਾ 골ਡ ਲੋਨ ਦਾ ਸੋਨਾ ਪੈਕ ਦੇ ਵਿੱਚ ਪਿਆ ਹੁੰਦਾ ਲੋਕਰ ਦੇ ਵਿੱਚ ਗਾਇਬ ਹੋਇਆ ਹੈ ਉਹ ਕਰੀਬ 36-37 ਦੇ ਜਿਹੜਾ ਥੋੜੇ ਦੇ ਸੋਨਾ ਹੈਗਾ ਜਿਹਦੇ ਚ ਜਿਹੜੀਆਂ ਸਾਡੀਆਂ ਟੀਮਾਂ ਬਣਾ ਕੇ ਸ਼ਾਪਿੰਗ ਵਾਰੀ ਵੀ ਕੀਤੀ ਜਾ ਰਹੀ ਹੈ ਤੇ ਰਿਕਵਰ ਕਰਾ ਰਹੇ ਹਾਂ ਕੌਣ ਚੋਰੀ ਕਰਨ ਦਾ ਬਾਰੇ ਦੱਸੋ ਇਹ ਕੌਣ ਚੋਰੀ ਕਰ ਇਹ ਜਿਹੜਾ ਉਹਨਾਂ ਦੀ ਕੰਪਲੇਂਟ ਮੁਤਾਬਕ ਉਹਨਾਂ ਦਾ ਜਿਹੜਾ ਇੱਕ ਕਲੀਅਨ ਹੈ ਗੁਰਪ੍ਰੀਤ ਸਿੰਘ ਉਪਲਾਡਰ ਰੇਨਵਾਲਾ ਉਹਦਾ ਨਾਮ ਸਾਨੂੰ ਨੇ ਇੰਟਰਪੋਲ ਸਿਫਤ ਕਰੇ ਇਹ ਫਿਲਹਾਲ ਹਜੇ ਫਿਲਹਾਲ ਹਜੇ ਕੋਈ ਗ੍ਰਿਫਤਾਰੀ ਨਹੀਂ ਹੋਈ ਹਜੇ ਸਾਡਾ ਜਿਹੜਾ ਤਸਵੀਰ ਚੱਲ ਰਹੀ ਹੈ ਜਿੰਨੋਂ ਕੰਪਲੀਟ ਹੋ ਜੀਏ ਤਾਂ ਤੁਹਾਨੂੰ ਦੱਸਦੇ ਹਾਂ ਖੈਰ ਇਸ ਕਰਨਾ ਤੋਂ ਬਾਅਦ ਲੋਕ ਵੀ ਸਹਿਮੇ ਹੋਏ ਨੇ ਕਿ ਜੇਕਰ ਬੈਂਕਾਂ ਹੀ ਸੁਰੱਖਿਤ ਨਹੀਂ ਬੈਂਕਾਂ ਦੇ ਵਿੱਚ ਰੱਖੇ ਹੋਏ ਸਾਡੇ ਪੈਸੇ ਜਾਂ ਫਿਰ ਸੋਨੇ ਦੇ ਗਹਿਣੇ ਸੁਰੱਖਿਤ ਨਹੀਂ ਤਾਂ ਫਿਰ ਆਮ ਲੋਕਾਂ ਦੇ ਘਰਾਂ ਦੇ ਲੋਕ ਕਿਵੇਂ ਸੁਰੱਖਿਤ ਰਹਿ ਸਕਦੇ ਨੇ ਹਕੀਕਤ ਰੀਵੀ ਪੰਜਾਬੀ ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ